ਇਹ ਉਹ ਕਾਰਾਂ ਚੋਂ ਕਾਰ ਹੈ ਜਿਹੜੇ ਬੰਦੇ ਕਹਿੰਦੇ ਨੇ ਸਾਨੂੰ ਫੁੱਲ ਲੋਨ ਚਾਹੀਦਾ ਜੀ, ਅਸੀਂ ਤਾਂ ਘਰ ਤੋਂ 100 ਦਾ ਨੋਟ ਨਹੀਂ ਲਾਉਣਾ। 3 ਲੱਖ ਰੁਪਏ ਦੀ ਕਾਰ ਆਈ, 3 ਲੱਖ ਦਵਾਈ ਕਰ ਦਵਾਂਗੇ ਲੋਨ। ਤੁਸੀਂ ਕੋਈ ਪੈਸਾ ਨਹੀਂ ਦੇਣਾ, ਬਸ ਤੁਸੀਂ ਦੇਣਾ ਆਧਾਰ ਕਾਰਡ, ਪੈਨ ਕਾਰਡ ਤੇ ਸਿਬਲ ਤੁਹਾਡਾ ਚਾਹੀਦਾ ਮੈਨੂੰ। 1,10,000 ਰੁਪਏ ਦੀ ਪਾਵਰ ਸਟੀਅਰਿੰਗ ਵਾਲੀ ਕਾਰ ਹੈ ਵੀਰੇ, ਏਸੀ, ਹੀਟਰ ਸਾਰਾ ਕੁਝ ਵਰਕਿੰਗ ਹੈ ਕਾਰ।
ਆਏ
ਚੱਲਣ ਉਹ ਕਾਰ ਇਹ ਨਹੀਂ ਹੈ ਵੀਰੇ ਘਰ ਤੁਹਾਡੇ ਕੋਲ ਜਾ ਕੇ ਕਾਰ ਚੱਲੂਗੀ ਨਹੀਂ। ਜੇ ਕਾਰ ਦੇ ਵਿੱਚ ਕੋਈ ਦਿੱਕਤ ਆਈ ਤਾਂ ਗੱਡੀ ਛੱਡ ਜਿਓ ਕਾਊਂਟਰ ਤੇ।
1 ਲੱਖ 10
ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈ, 1,25,000 ਦੀ ਰੇਂਜ ਦੇ ਵਿੱਚ ਕਾਰ ਹੈ ਜੀ।
1.25 ਲੱਖ ਰੁਪਏ ਦੇ।
ਸਵਾ 2029 ਤੱਕ ਦੀ ਵੈਲਿਡ ਹੈ ਵੀਰੇ, Chandigarh ਨੰਬਰ ਦੀ ਕਾਰ।
ਇਹ ਕਿੰਨੇ ਦੇਵਾਂਗੇ ਜੀ ਆਪਾਂ?
ਇਹ ਵੀਰੇ 13.5 ਲੱਖ ਰੁਪਏ ਡਿਮਾਂਡ ਹੈ, ਆਟੋਮੈਟਿਕ ਟੌਪ ਮਾਡਲ। ਬਾਕੀ 13 ਕੁ ਲੱਖ ਰੁਪਏ ਦਾ ਆਈਡੀਆ ਕਿ ਮੌਕੇ ਤੇ ਕਾਰ ਮਿਲ ਸਕਦੀ ਹੈ ਜੀ।
ਮੌਕੇ ਤੇ ਕਾਰ ਮਿਲ। ਤੁਸੀਂ ਜਿਨ੍ਹਾਂ ਨੇ ਉੱਚੀ ਗੱਡੀ ਦਾ ਸੁਪਨਾ ਪੂਰਾ ਕਰਨਾ ਨਾ, ਜਿਹੜੇ ਕਹਿੰਦੇ ਨੇ ਕਿ ਸਕਾਰਪੀਓ ਤੋਂ ਬਾਅਦ ਇਹ ਸਵਿਫਟ ਦੇ ਰੇਟ 'ਚ, ਵੀਰੇ 3.5 ਲੱਖ ਰੁਪਏ ਦੀ ਉਹ ਖੜੀ ਹੈ, SLE model ਹੈ, ਗੱਡੀ ਸਾਰੀ ਓਕੇ, ਨਾਲ ਵਿਦ ਅਲਾਈ ਟਾਇਰ ਸਾਰਾ ਕੁਝ ਓਕੇ ਹੈ, 3.5 ਲੱਖ।
ਬਿਲਕੁਲ ਜੀ, ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਸ਼ਹਿਰ Mohali 'ਚ ਮਨਜੀਤ ਵੀਰੇ ਕੋਲ GM auto sales. ਤੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ, ਬਹੁਤ ਵਧੀਆ ਵੀਰੇ।
ਲਓ ਜੀ, ਅੱਜ ਵੀਰੇ ਇੱਕ ਤੋਂ ਇੱਕ ਜਿਹੜੇ ਕਹਿੰਦੇ ਨੇ ਹਰ ਤਰ੍ਹਾਂ ਦੀ ਗੱਡੀ ਹੈ, ਇੱਕ ਵੀਰੇ ਲੋਕੇਸ਼ਨ ਇੱਕ ਹੀ ਆ ਜਿੱਥੇ ਜਿਹੜਾ ਬੰਦਾ ਕਹਿੰਦਾ ਜੀ ਮੈंने ਆਲਟੋ ਵੀ ਲੈਣੀ ਹੈ, ਜਿੱਥੇ ਬੰਦਾ ਕਹਿੰਦਾ ਮੈंने ਆਡੀ ਵੀ ਲੈਣੀ ਹੈ, ਹਰ ਤਰ੍ਹਾਂ ਦਾ ਬ੍ਰਾਂਡ, ਹਰ ਤਰ੍ਹਾਂ ਦੀ ਗੱਡੀ ਤੇ ਹਰ ਤਰ੍ਹਾਂ ਦੇ ਬਜਟ ਦੇ ਵਿੱਚ।
ਹਰ ਤਰ੍ਹਾਂ ਦੀ ਵੀਰੇ। 50,000 ਤੋਂ ਲੈ ਕੇ 50 ਲੱਖ ਤੱਕ ਦੀ ਕਾਰ ਇੱਕੋ ਕਾਊਂਟਰ ਤੇ ਅਵੇਲੇਬਲ ਹੈ, GM auto sale Mohali.
ਹਾਂ, Mohali ਤੇ 50,000 ਤੋਂ ਲੈ ਕੇ 50 ਲੱਖ ਤੱਕ, ਤੇ ਆਪਣੇ ਕੋਲ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ ਵੀਰੇ। ਤੁਸੀਂ ਕਿਹੜੀ ਮਰਜ਼ੀ ਜਗ੍ਹਾ ਤੇ ਆ ਜਾਓ। ਹੁਣ ਆਪਾਂ ਗੱਡੀਆਂ ਲੱਗੀਆਂ ਦਿਖਾਉਣਾ। ਤੇ ਬਾਈ ਜੀ, ਜੇ ਕਿਸੇ ਨੇ ਆਉਣਾ ਹੋਵੇ ਆਪਣਾ ਪ੍ਰੋਪਰ ਐਡਰੈਸ ਕਿੱਥੇ ਪੈਂਦਾ ਜੀ?
ਜਿਹੜਾ ਮੇਰਾ ਆਪਣਾ ਐਡਰੈਸ ਹੈ ਜੀ, ਉਹ ਸੈਕਟਰ 68 68 ਸੈਕਟਰ ਹੈ। ਜਿਹੜਾ ਮੈਂ ਪਿੰਡ ਪੈਂਦਾ ਜੀ, ਇਹ Mohali ਦੇ ਵਿੱਚ ਪੈਂਦਾ, ਕੁੰਬੜਾ ਪਿੰਡ ਹੈ ਮੇਰਾ। ਨੀਅਰ ਬਾਏ ਫੋਰੈਸਟ ਕੰਪਲੈਕਸ ਦੀ ਇੱਕ ਬਿਲਡਿੰਗ ਹੈ, ਉਹਦੇ ਬਿਲਕੁਲ ਸਾਹਮਣੇ ਆਪਣਾ ਆਫਿਸ ਹੈ ਜੀ।
ਲਓ ਜੀ, ਬਾਕੀ ਗੂਗਲ ਦੇ ਉੱਤੇ ਤੁਸੀਂ ਸਰਚ ਵੀ ਕਰ ਸਕਦੇ ਹੋ GM auto sales Mohali, ਤੁਹਾਨੂੰ ਲੋਕੇਸ਼ਨ ਮਿਲ ਜੂ। ਬਾਕੀ ਸਕਰੀਨ ਤੇ ਬਾਈ ਹੋਰਾਂ ਦਾ ਨੰਬਰ ਚੱਲ ਰਿਹਾ ਹੈਗਾ, ਠੀਕ ਹੈ, ਕੰਟੈਕਟ ਕਰ ਲਓ। ਹੁਣ ਗੱਡੀਆਂ ਦਿਖਾਵਾਂਗੇ, ਨਾਲ ਹੁੰਦੇ ਵੀਰੇ ਸਕਰੀਨਸ਼ਾਟ ਕਰੀ ਚੱਲਿਓ, ਕਿਉਂਕਿ ਚੰਗੀਆਂ ਕਾਰਾਂ ਨੇ, ਟੋਕਨ ਮਨੀ ਦੇ ਕੇ ਆਪਦਾ ਪਹਿਲਾਂ ਬੁੱਕ ਕਰ ਲਿਓ, ਹਨਾ ਜੀ।
ਬਿਲਕੁਲ ਜੀ, ਬਿਲਕੁਲ।
ਲਓ ਜੀ, ਕਹਿੰਦਾ ਦੋ ਸ਼ਾਹੀ ਕਾਰਾਂ ਹੈ, ਇੱਕ ਚਿੱਟੀ ਇੱਕ ਕਾਲੀ।
ਹਾਂ ਬਿਲਕੁਲ,
ਲਓ ਜੀ, ਸਭ ਤੋਂ ਪਹਿਲਾਂ ਦੋਨੋਂ ਹੀ ਵਰਨਾ ਨੇ ਮਿੱਤਰੋ। ਸਭ ਤੋਂ ਪਹਿਲਾਂ ਬਲੈਕ ਦੀ ਗੱਲ ਕਰ ਲੈਣੀ ਜੀ, ਹੌਟ ਟ੍ਰੈਂਡਿੰਗ ਕਾਰ ਹੈ।
ਬਿਲਕੁਲ ਜੀ, ਬਿਲਕੁਲ। 2018 ਮਾਡਲ ਹੈ ਜੀ, ਮੈਨੂਅਲ ਚ ਟੌਪ ਮਾਡਲ ਕਾਰ ਹੈ, ਵਿਦ ਸਨਰੂਫ, ਸੀਟਾਂ 'ਚ ਏਸੀ ਵਾਲਾ ਮਾਡਲ ਹੈ ਜੀ, ਅਲੋਏ ਐਕਸਟਰਾ ਪਏ ਹੈ, Mohali ਨੰਬਰ ਦੀ ਕਾਰ ਹੈ ਜੀ।
ਲਓ ਜੀ, ਆਟੋ ਕਲਾਈਮੇਟ ਸੀਟਾਂ ਵਾਲੀ ਪੰਜਾਬ ਨੰਬਰ ਵਰਨਾ ਫਲੂਇਡਿਕ ਕਲਰ ਉੱਤਰੋਂ ਬਲੈਕ,
ਤੇ 9.25 ਲੱਖ ਰੁਪਏ ਦੀ ਕਾਰ ਹੈ ਜੀ, 9,25,000 ਰੁਪਏ ਦੀ।
25,000।
ਬਾਕੀ ਮਾੜਾ ਮੋਟਾ ਮਾਨਤਾਨ ਮੌਕੇ ਤੇ ਵੀ ਕਰ ਦਵਾਂਗੇ ਜੀ।
ਲਓ ਜੀ, ਚੈਨਲ ਦਾ ਨਾਮ ਲੈ ਕੇ ਜਰੂਰ ਆਇਓ, ਮਾਣ ਤਾਣ ਵਧੀਆ ਕਰਾ ਦਾਂਗੇ। ਹੋਰ ਦੱਸੋ। ਤੇ ਹੁਣ ਜਿਹੜੇ ਵੀਰ ਕਹਿੰਦੇ ਨੇ ਕਿ ਕਾਲੇ ਦੇ ਨਾਲ ਨਾਲ ਚਿੱਟੀ ਪਸੰਦ ਆ ਗੱਡੀ, ਮਿੱਤਰੋ ਇਹ ਵੀ ਸਨਰੂਫ ਆ। ਇਹ ਕਿੰਨਾ ਮਾਡਲ ਹੈ ਜੀ?
ਇਹ ਮੇਰੇ ਵੀਰੇ 2018 ਮਾਡਲ ਹੈ, ਵਾਈਟ ਕਲਰ ਦੀ ਹੈ, ਵਿਦ ਆਟੋਮੈਟਿਕ ਕਾਰ ਹੈ ਕਿ ਵੀਰੇ, ਸਨਰੂਫ ਵਾਲੀ, ਇਹ ਵੀ ਟੌਪ ਮਾਡਲ ਕਾਰ ਹੈ।
ਅੱਛਾ, ਇਹ ਆਟੋਮੈਟਿਕ ਗੀਅਰ ਸਿਸਟਮ ਚ ਆ ਗਿਆ ਆਪਣੇ।
ਹਾਂਜੀ, ਇਹ ਆਟੋਮੈਟਿਕ ਹੈ ਜੀ, ਇਹ ਮੈਨੂਅਲ ਕਾਰ ਹੈ।
ਓਕੇ, ਠੀਕ ਹੈ। ਤੇ 18 ਮਾਡਲ ਵਰਨਾ ਫਲੂਇਡਿਕ ਵੇਰੀਐਂਟ ਡੀਜ਼ਲ ਹੈ।
ਹਾਂਜੀ, ਡੀਜ਼ਲ ਵੇਰੀਐਂਟ ਹੈ, ਅਲੋਏ ਟਾਇਰ ਐਕਸਟਰਾ ਲੱਗੇ ਹੈ, ਪੰਜਾਬ ਦਾ ਨੰਬਰ ਹੈ PB 70 Derabassi ਦਾ। ਇਹ ਵੀ ਵੀਰੇ 9.5 ਲੱਖ ਰੁਪਏ ਮੰਗ ਰਹੇ ਹੈ, 9 ਪਲੱਸ ਕਿਤੇ ਵੀ ਡੀਲ ਹੋ ਸਕਦੀ ਹੈ।
ਲਓ ਜੀ, 9.5 ਦੇ ਲਵੇ ਡਿਮਾਂਡ ਹੈ, ਬਾਕੀ ਰੇਟ ਕਰਾਂਗੇ ਮੌਕੇ ਤੇ। ਲਓ ਜੀ, ਆ ਜਾਓ, ਅੱਜ ਤੁਹਾਨੂੰ ਗੱਡੀਆਂ ਯਾਰ ਹਰ ਤਰ੍ਹਾਂ ਦੀ ਦਿਖਾ ਦਾਂਗੇ। ਔਰ ਇੱਕ ਚੀਜ਼ ਹੋਰ ਹੈ ਜੀ, ਵੀਡੀਓ ਦੇਖ ਕੇ ਅੱਜ ਕਈਆਂ ਦੀ ਰੂਹ ਖੁਸ਼ ਹੋਣ ਵਾਲੀ ਹੈ, ਕਿਉਂਕਿ ਹਰ ਤਰ੍ਹਾਂ ਦੀ ਗੱਡੀ ਦਿਖਾਵਾਂਗੇ।
ਬਿਲਕੁਲ ਜੀ, ਬਿਲਕੁਲ।
ਲਓ ਜੀ, ਥਾਰ ਤੁਹਾਨੂੰ ਪਤਾ ਵੀਰੇ, ਔਨ ਡਿਮਾਂਡ ਕਾਰ,
ਥਾਰ 18 ਵੀਰੇ ਇੱਕ ਆਪਣੇ ਕੋਲ ਅੱਜ ਅਵੇਲੇਬਲ ਨਹੀਂ, ਕੱਲ ਸਵੇਰੇ ਆ ਜਾਏਗੀ। ਇਹ ਹੈਗੀ ਹੈ ਪੈਟਰੋਲ ਦੇ ਵਿੱਚ, ਦੂਜੀ ਆਟੋਮੈਟਿਕ ਹੈਗੀ ਹੈ ਡੀਜ਼ਲ ਦੇ ਵਿੱਚ। ਇਹ ਹੈਗੀ ਹੈ 2021 ਮਾਡਲ ਹੈ, ਆਟੋਮੈਟਿਕ 4x4, 45,000 kilometre ਚੱਲੀ ਹੈ, ਚੰਡੀਗੜ੍ਹ ਨੰਬਰ ਦੀ ਕਾਰ ਹੈ, 21 ਮਾਡਲ।
21 ਮਾਡਲ ਹੈ ਨਾ ਜੀ ਇਹ ਆਟੋਮੈਟਿਕ ਮਿੱਤਰੋ, ਇਹ ਗਿਆ ਪੈਟਰੋਲ। ਜਿਹੜੇ ਕਈ ਵੀਰ ਕਹਿੰਦੇ ਨੇ ਕਿ ਸਾਨੂੰ ਡੀਜ਼ਲ ਚਾਹੀਦਾ, ਤਾਂ ਇਹਦੇ ਵਿੱਚ ਹੀ ਸੇਮ ਡੀਜ਼ਲ ਅਵੇਲੇਬਲ ਹੈਗੀ ਹੈ।
ਅਵੇਲੇਬਲ ਹੈਗੀ ਹੈ ਆਪਣੇ ਕੋਲ ਡੀਜ਼ਲ ਦੀ।
ਇਹ ਕਿੰਨੇ ਦੇਵਾਂਗੇ ਜੀ ਆਪਾਂ?
ਇਹ ਵੀਰੇ 13.5 ਲੱਖ ਰੁਪਏ ਡਿਮਾਂਡ ਹੈ, ਆਟੋਮੈਟਿਕ ਟੌਪ ਮਾਡਲ। ਬਾਕੀ 13 ਕੁ ਲੱਖ ਰੁਪਏ ਦਾ ਆਈਡੀਆ ਕਿ ਮੌਕੇ ਤੇ ਕਾਰ ਮਿਲ ਸਕਦੀ ਹੈ ਜੀ।
ਮੌਕੇ ਤੇ ਕਾਰ ਮਿਲ ਸਕਦੀ ਹੈ। ਲਓ ਜੀ, ਹੁਣ ਆਪਾਂ ਦਿਖਾਵਾਂਗੇ ਰਿਟਜ਼ ਕਾਰ। ਲੈ ਵੀਰੇ, ਦਿਖਾ ਦੇ ਸਾਰਿਆਂ ਨੂੰ। ਆਜੋ ਜੀ ਇੱਧਰਲੇ ਪਾਸੇ ਮਨਜੀਤ ਵੀਰੇ। ਮਾਰੂਤੀ ਸੁਜ਼ੂਕੀ ਰਿਟਜ਼ VDI।
ਹਾਂਜੀ, 2014 ਮਾਡਲ ਦੀ ਕਾਰ ਹੈ ਜੀ, VDI variant ਹੈ, ਚੰਡੀਗੜ੍ਹ ਨੰਬਰ ਦੀ ਕਾਰ ਹੈ, 3 ਕੁ ਲੱਖ ਰੁਪਏ ਦੇ ਰੇਂਜ ਦੇ ਵਿੱਚ ਕਾਰ ਹੈ ਵੀਰੇ। ਅਲੋਏ ਟਾਇਰ ਐਕਸਟਰਾ ਪਏ ਹੋਏ ਆ, ਗੁੱਡ ਕੰਡੀਸ਼ਨ ਕਾਰ ਹੈ। ਸਾਡੇ ਕਾਊਂਟਰ ਦੀ ਜਿਹੜੀ ਮਰਜ਼ੀ ਕਾਰ ਹੈ ਵੀਰੇ, ਹਰੇਕ ਕਾਰ ਦੀ ਜ਼ਿੰਮੇਵਾਰੀ ਹੈ ਇੰਜਨ, ਗੇਅਰ, ਐਕਸੀਡੈਂਟ ਦੀ। ਤੁਹਾਡੇ ਕੋਲ ਜਾਏ ਕੋਈ ਮੇਜਰ ਪ੍ਰੋਬਲਮ ਗੱਡੀ ਦੇ ਵਿੱਚ ਆ ਰਹੀ ਹੈ, ਤੁਸੀਂ ਚਾਹੇ ਆਪਣੇ ਪੈਸੇ ਵਾਪਸ ਲੈ ਸਕਦੇ ਹੋ ਜਾਂ ਉਸ ਕੰਪਲੇਂਟ ਦਾ ਹੱਲ ਕਢਾ ਸਕਦੇ ਹੋ, ਜੇ ਪਰੇਸ਼ਾਨੀ ਕੋਈ ਆ ਜਾਂਦੀ ਹੈ ਤਾਂ।
ਲਓ ਬਾਈ, ਆਹ ਤਾਂ ਚੀਜ਼ ਜਮੀ ਸਰੇ ਖਰੀ ਕਰਤੀ ਹੈ।
ਜੇ ਤੁਹਾਡੇ ਕੋਲ ਪਰੇਸ਼ਾਨੀ ਆਈ ਤਾਂ ਅਸੀਂ ਉਸ ਚੀਜ਼ ਦੇ ਜ਼ਿੰਮੇਵਾਰ ਬੈਠੇ ਹਾਂ।
ਮਤਲਬ ਇਹ ਹੈ ਵੀ ਕੱਲ੍ਹ ਨੂੰ ਸਾਨੂੰ ਐ ਲੱਗੂਗਾ ਵੀ ਗੱਡੀ ਦੇ ਵਿੱਚ ਕੋਈ ਫਾਲਟ ਹੈ, ਪਹਿਲਾਂ ਤਾਂ ਵੀਰ ਹੋਰ ਉਹਦੀ ਜ਼ਿੰਮੇਵਾਰੀ ਲੈ ਰਹੇ ਨੇ ਫੁੱਲ, ਭਾਵੇਂ ਤੁਸੀਂ ਪੇਮੈਂਟ ਲੈਣਾ ਪੇਮੈਂਟ ਲੈ ਜਾਓ ਨਾ, ਭਾਵੇਂ ਉਹ ਫਾਲਟ ਆਪਾਂ ਠੀਕ ਕਰਵਾ ਕੇ ਦੇ ਦਾਂਗੇ ਨਾ
ਬਿਲਕੁਲ, ਵਾਪਸ ਲੈ ਜਾਓ ਵੀਰੇ ਆਪਣੇ ਕੋਲ। ਹਾਂਜੀ, ਜੇ ਇੱਕ ਪਰੇਸ਼ਾਨੀ ਆ ਜਾਂਦੀ ਹੈ ਕਦੇ, ਪਹਿਲੀ ਗੱਲ ਵੀਰੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪਰੇਸ਼ਾਨੀ ਆਉਂਦੀ ਨਹੀਂ।
ਕਦੇ। ਠੀਕ ਹੈ ਜੀ। ਲਓ ਜੀ, ਬਲੈਕ ਕਲਰ ਦੀ ਆਲਟੋ K10 ਹੈ ਜੀ।
ਹਾਂਜੀ, 2011 ਮਾਡਲ ਹੈ ਵੀਰੇ, ਅਲਟੋ K10 ਹੈ, VXI top model ਦੀ ਕਾਰ ਹੈ, ਪੰਜਾਬ ਨੰਬਰ ਦੀ ਕਾਰ ਹੈ, ਫਤਿਹਗੜ੍ਹ ਸਾਹਿਬ ਨੰਬਰ ਦੀ, 1,90,000 ਦੀ ਰੇਂਜ ਦੇ ਵਿੱਚ ਕਾਰ ਹੈ ਮੇਰੇ ਵੀਰ।
ਲਓ ਵੀਰੇ, 1 ਲੱਖ 90, 2011। ਤੇ ਇੱਕ ਚੀਜ਼ ਹੋਰ ਸਭ ਤੋਂ ਖਾਸ ਗੱਲ, ਅੱਜ ਦੇ ਸਟਾਕ ਦੇ ਵਿੱਚ ਮੈਕਸਿਮਮ ਕਾਰਾਂ 90% ਪੰਜਾਬ ਨੰਬਰ ਹੋਣਗੀਆਂ, 10% ਆਪਾਂ ਤੁਹਾਨੂੰ ਚੰਡੀਗੜ੍ਹ ਦਿਖਾ ਦਾਂਗੇ।
ਚੰਡੀਗੜ੍ਹ, ਬਿਲਕੁਲ ਜੀ।
ਲਓ ਜੀ, ਪੰਜਾਬ ਨੰਬਰ ਦੀ ਸਵਿਫਟ ਆ,
ਇਹ 2000 ਵੀਰੇ 18 ਮਾਡਲ, ਪਹਿਲੇ ਮਹੀਨੇ ਦੀ ਕਾਰ ਹੈ ਤੇ ਜਿਹੜੀ ਤੇ ਪੰਜਾਬ ਨੰਬਰ ਹੈ, ਗੁੱਡ ਕੰਡੀਸ਼ਨ ਦੀ ਕਾਰ ਹੈ, 4,70,000 ਦੀ ਰੇਂਜ ਦੇ ਵਿੱਚ ਕਾਰ ਹੈ, 2018 ਮਾਡਲ, ਪਹਿਲੇ ਮਹੀਨੇ ਦੀ ਕਾਰ, Mohali ਨੰਬਰ, VXI petrol, 70,000 ਦੀ ਰੇਂਜ ਦੇ ਵਿੱਚ 18 ਮਾਡਲ, 18 ਮਾਡਲ ਕਾਰ।
4 lakh 18 ਮਾਡਲ ਬਾਈ ਜੀ, ਦੇਖ ਲਓ, ਲੋਕ 16 16 ਦੇ ਮੰਗ ਰਹੇ ਨੇ ਰੁਪਈਏ।
ਬਿਲਕੁਲ ਵੀਰੇ, ਬਿਲਕੁਲ। ਨਾਨ ਐਕਸੀਡੈਂਟਲ ਹੋਏਗੀ ਜੀ ਆਪਣੀ ਕਾਰ, ਗੁੱਡ ਕੰਡੀਸ਼ਨ ਹੋਏਗੀ।
ਸੁਣ ਰਹੇ ਹੋ ਬਾਈ, ਰੇਟ ਸੁਣ ਲਓ, ਦੇਖ ਲਓ ਬਾਈ, ਚੈਲੰਜ ਕਰਤਾ ਪੂਰਾ। ਤੇ ਲਓ ਜੀ, ਇਨੋਵਾ ਕ੍ਰਿਸਟਾ, ਚੰਡੀਗੜ੍ਹ ਨੰਬਰ ਹੈ ਨਾ ਜੀ, ਵਾਈਟ ਕਲਰ।
ਹਾਂਜੀ ਵੀਰੇ, 2017 ਮਾਡਲ ਹੈ ਜੀ, ਮੈਨੂਅਲ ਜੀ ਵੇਰੀਐਂਟ ਕਾਰ ਹੈ, ਵਧੀਆ ਚੰਡੀਗੜ੍ਹ ਦਾ ਨੰਬਰ ਲੱਗਿਆ 8282, ਗੁੱਡ ਕੰਡੀਸ਼ਨ ਕਾਰ ਹੈ, ਸੈਕਿੰਡ ਓਨਰ ਦੀ ਹੈ, 13.5 ਲੱਖ ਰੁਪਏ ਦੀ ਰੇਂਜ ਦੇ ਵਿੱਚ ਕਾਰ ਹੈ ਵੀਰੇ।
ਹਾਂਜੀ,
ਬਾਕੀ ਮੌਕੇ ਤੇ ਨੈਗੋਸ਼ੀਏਬਲ ਪ੍ਰਾਈਸ ਨੇ, ਕਰ ਲਵਾਂਗੇ।
ਇਹਦਾ ਮਾਡਲ ਕਿੰਨਾ ਸੀ ਜੀ?
2017 ਵੀਰੇ, ਮੈਨੂਅਲ ਜੀ।
2017 ਤੇ 13.5 ਲੱਖ ਨਾ।
ਜੀ ਹਾਂ,
ਤੇ ਲਓ ਜੀ, ਆ ਤਾਂ ਕਹਿੰਦੇ ਵੀ ਟੋਇਟਾ ਵਾਲਿਆਂ ਦਾ ਝੋਟਾ ਹੀ ਆ ਹੈ।
ਬਿਲਕੁਲ ਵੀਰੇ, ਬਹੁਤ ਗੁੱਡ ਕੰਡੀਸ਼ਨ ਦੀ ਕਾਰ ਹੈ। ਸਸਤਾ ਹੁਣ ਤਾਂ ਇਸ ਚੀਜ਼ ਦਾ ਬਹੁਤ ਚੜਾਈ ਹੈ ਕਾਰ ਦੀ ਜਿਹੜੇ ਹੁਣ ਫੁੱਲ ਆ।
ਫੁੱਲ ਆ, ਫੁੱਲ।
ਇਹ ਜਿਹੜੀ ਆਪਣੀ ਕਾਰ ਹੈ ਜੀ, ਇਹ 2017 ਮਾਡਲ ਹੈ, 65,000 ਸਰਵਿਸ ਰਿਕਾਰਡ ਚੱਲੀ ਹੋਈ ਹੈ, ਆਟੋਮੈਟਿਕ 4x4 variant ਹੈ ਜੀ ਕਾਰ ਦਾ।
ਲਓ ਵੀਰੇ, ਫੋਰਚੂਨਰ ਆ ਗਈ 4x4 automatic gear system ਦੇ ਨਾਲ, 2017 17।
17 ਆਟੋ ਸਰਵਿਸ ਰਿਕਾਰਡ 65,000 ਚੱਲੀ ਹੈ ਵੀਰੇ ਵੀਰ ਕਾਰ। ਜ਼ਿਆਦਾਤਰ ਜਿਹੜੀਆਂ ਕਾਰਾਂ ਤੁਹਾਨੂੰ 17 ਮਾਡਲ ਮਿਲਣਗੀਆਂ, 1.5 ਤੋਂ 2 ਲੱਖ ਕਿਲੋਮੀਟਰ ਚੱਲੀਆਂ ਮਿਲਣਗੀਆਂ, ਪਰ ਆਪਣੇ ਵਾਲੀ ਕਾਰ ਵੀਰੇ ਓਨਲੀ 65,000 ਕਿਲੋਮੀਟਰ ਚੱਲੀ ਹੈ।
ਹਾਂ, ਫਿਰ ਰੇਟ ਦਾ ਵੀ ਚੈਲੰਜ ਕਰ ਦੋ ਵੀਰੇ।
29 ਲੱਖ ਰੁਪਏ ਦੀ ਮੌਕੇ ਤੇ ਵੀਰੇ ਕਾਰ ਮਿਲ ਜੂਗੀ।
ਲੈ ਵੀਰੇ, ਯੈਸ ਔਰ ਨੋ?
ਯੈਸ ਔਰ ਨੋ।
29 ਲੱਖ ਰੁਪਏ ਦੀ ਕਾਰ ਮਿਲ ਜੂਗੀ, ਚੱਕ ਲਓ ਵੀਰੇ ਗੱਡੀ। ਤੇ ਆਹ ਦਿਖਾ ਦਿਓ ਸਭ ਤੋਂ ਪਿਆਰੀ ਜੀ ਗੱਡੀ ਇੱਕ i10।
i10 ਹੈ ਮੇਰੇ ਵੀਰਿਓ, 2028 ਤੱਕ ਦੀ ਪਾਸ ਹੈ, ਪਾਵਰ ਵਿੰਡੋ ਪਾਵਰ ਸਟੀਅਰਿੰਗ ਵਾਲਾ ਮਾਡਲ ਹੈ, 1,25,000 ਦੀ ਰੇਂਜ ਦੇ ਵਿੱਚ ਕਾਰ ਹੈ ਜੀ।
1.25 ਲੱਖ ਰੁਪਏ ਦੇ।
ਸਵਾ 2029 ਤੱਕ ਦੀ ਵੈਲਿਡ ਹੈ ਵੀਰੇ, ਚੰਡੀਗੜ੍ਹ ਨੰਬਰ ਦੀ ਕਾਰ ਹੈ।
ਨਾ ਜੀ, ਯਕੀਨ ਨਹੀਂ ਹੋ ਰਿਹਾ।
ਯਕੀਨ ਤਾਂ ਵੀਰੇ ਕਰਨਾ ਪੈਣਾ,
ਲੈ ਵੀਰੇ, 1,25,000 ਦੀ ਗੱਡੀ ਹੈ, ਸਾਰਾ ਕੁਝ ਓਕੇ ਹੈ, 2029 ਤੱਕ ਗੱਡੀ ਦੀ ਪਾਸਿੰਗ ਪਈ ਹੈ।
ਪਾਸਿੰਗ ਹੈ। ਬਿਲਕੁਲ ਜੀ ਬਿਲਕੁਲ,
ਕਰੋ ਬਈ ਚੈੱਕ। ਲਓ ਜੀ, ਆ ਗਈ ਹੁੰਡਾਈ ਦੀ i20। ਗੱਡੀ 'ਚ ਅਲਾਏ ਇਹ 'ਚ ਵੀ ਸੋਹਣੇ ਪਏ ਹੋਏ ਨੇ ਬਾਈ, ਅਲਾਏ ਚੈੱਕ ਕਰੋ ਯਾਰ, ਹਨਾ।
ਹਾਂ ਬਿਲਕੁਲ। ਅਲੋਏ ਟਾਇਰ, Mohali ਨੰਬਰ, 19 ਮਾਡਲ ਵੀਰੇ, ਪੈਟਰੋਲ ਦੀ ਕਾਰ ਹੈਗੀ, 5,75,000 ਦੀ ਰੇਂਜ ਦੇ ਵਿੱਚ ਕਾਰ ਹੈ, ਪੈਟਰੋਲ ਹੈ, ਸਾਰੀ ਜੈਨੂਅਨ ਕਾਰ ਹੈ, ਇੱਕ ਅੱਧਾ ਪੀਸ ਕੋਈ ਟੱਚਿੰਗ ਚਾਹੇ ਨਿਕਲਿਆ ਹੋਵੇ, ਐਕਸੀਡੈਂਟ ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ।
ਔਰ ਹੈਗੀ ਵੀ 19 ਮਾਡਲ, ਹਨਾ ਜੀ।
19 ਮਾਡਲ ਪੈਟਰੋਲ,
ਲਓ ਜੀ, ਸਵਿਫਟ ਨਿਊ ਸ਼ੇਪ,
2022 ਮਾਡਲ ਹੈ ਮੇਰੇ ਵੀਰੋ, ਪੈਟਰੋਲ ਹੈ, VXI variant ਹੈ, ਚੰਡੀਗੜ੍ਹ ਨੰਬਰ ਹੈ। ਕਾਰ ਦੀ 6.5 ਲੱਖ ਰੁਪਏ ਕਹਿ ਰਹੇ ਆ, 6.25 ਲੱਖ ਰੁਪਏ ਦੀ ਰੇਂਜ ਦੇ ਵਿੱਚ ਕਾਰ ਹੈ ਜੀ।
6 ਲੱਖ 25, 2022 ਪੈਟਰੋਲ।
22 ਮਾਡਲ ਪੈਟਰੋਲ, 28-29 ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਕਾਰ।
ਤੇ ਆਹ ਸੈਂਟਰੋ ਜੀ ਫਿਰ ਗਿਫਟ ਕਰਦੀ ਅੱਜ।
ਕਰ ਦੋ ਮੇਰੇ ਭਰਾ, ਕੋਈ ਦਿੱਕਤ ਨਹੀਂ ਜੀ।
ਕੀ ਮਾਡਲ ਹੈ ਜੀ, ਕੀ ਡਿਟੇਲ ਹੈ?
ਇਹ 2000, ਇਹ ਵੀ ਵੀਰੇ ਆਪਣੀ 2009 ਮਾਡਲ ਕਾਰ ਹੈ, 29 ਤੱਕ ਪਾਸ ਹੈ,
29। ਲਓ ਜੀ, 29 ਤੱਕ ਪਾਸਿੰਗ, 2009
1,10,000 ਰੁਪਏ ਦੀ, ਪਾਵਰ ਸਟੀਅਰਿੰਗ ਵਾਲੀ ਕਾਰ ਹੈ ਵੀਰੇ, ਏਸੀ ਹੀਟਰ ਸਾਰਾ ਕੁਝ ਵਰਕਿੰਗ ਹੈ ਕਾਰ।
ਆਏ,
ਚੱਲਣ ਯੋਗ ਕਾਰ ਹੈ, ਇਹ ਨਹੀਂ ਹੈ ਵੀਰੇ ਤੁਹਾਡੇ ਕੋਲ ਜਾ ਕੇ ਕਾਰ ਚੱਲੂਗੀ ਨਹੀਂ। ਜੇ ਕਾਰ ਦੇ ਵਿੱਚ ਕੋਈ ਦਿੱਕਤ ਆਈ ਤਾਂ ਗੱਡੀ ਛੱਡ ਜਿਓ ਕਾਊਂਟਰ ਤੇ।
1,10,000 ਦੀ ਹੈ, 9 ਆ ਤੇ 2029 ਤੱਕ ਗੱਡੀ ਦੀ ਪਾਸਿੰਗ ਹੈ, ਫੁੱਲ ਓਕੇ ਕਾਰ ਹੈ, ਚੰਡੀਗੜ੍ਹ ਨੰਬਰ ਦੀਆਂ।
ਤੱਕ ਪਾਸ
ਤੇ ਗੱਡੀਆਂ ਦੀ ਖਾਸੀਅਤ ਦੱਸਾਂ ਬਾਈ ਜੀ, ਇੱਥੋਂ ਦੇ ਬੰਦੇ ਵੀ ਘੈਂਟ ਨੇ, ਇੱਥੋਂ ਦੀ ਗੱਡੀਆਂ ਵੀ ਘੈਂਟ ਨੇ।
ਗੱਡੀਆਂ ਬਿਲਕੁਲ, ਇਹ ਤਾਂ ਵੀਰੇ ਬਹੁਤ ਢੰਗ ਨਾਲ ਚਲਾਉਂਦੇ ਨੇ ਵੀਰੇ, ਐਜੂਕੇਟਡ ਬੰਦੇ ਨੇ, ਪੜ੍ਹੇ ਲਿਖੇ ਬੰਦੇ ਨੇ।
ਹਾਂ, ਲਓ ਜੀ, ਇੱਕ ਵਰਨਾ ਹੋਰ ਤੇ ਇਹਦੇ ਵਿੱਚ ਅਲਾਏ ਤੇ ਖਰਚਾ ਕਰਤਾ ਨਾ ਨਾ ਕਰਦੇ 50 ਤੋਂ 55 ਹਜ਼ਾਰ ਰੁਪਈਆ। ਨਵੇਂ ਟਾਇਰ, ਨਵੇਂ ਅਲਾਏ, ਚਿੱਟਾ ਰੰਗ, ਸਨਰੂਫ ਇਹਦੇ ਵਿੱਚ ਵੀ ਲੱਗਿਆ ਹੋਇਆ।
ਬਿਲਕੁਲ।
ਕਿੰਨਾ ਮਾਡਲ ਹੈ ਜੀ?
ਇਹ 2021 ਮਾਡਲ ਹੈ ਵੀਰੇ, ਪੰਜਾਬ ਨੰਬਰ ਹੈ, 60,000 ਕਿਲੋਮੀਟਰ ਚੱਲੀ ਹੈ, ਮੈਨੂਅਲ 'ਚ ਇਹ ਵੀ ਟੌਪ ਮਾਡਲ ਦੀ ਕਾਰ ਹੈ, 12 ਲੱਖ ਰੁਪਏ ਦੀ ਰੇਂਜ ਦੇ ਵਿੱਚ ਕਾਰ ਹੈ ਵੀਰੇ, ਡੀਜ਼ਲ ਦੀ, 21 ਮਾਡਲ।
ਹਾਂਜੀ, ਲਓ ਜੀ, 21, 12 ਲੱਖ ਰੁਪਏ ਦੇ ਵਿੱਚ ਬਣ ਜੂ ਗੇੜ ਗੇੜ। ਤੇ ਆ ਗਈ ਜੀ ਗੱਡੀ, ਇਹਦਾ ਜੀ ਖਾਸ ਹੀ ਬਹੁਤ ਹੈ ਇਹਦਾ ਗੱਡੀ, ਜਿਹਨੂੰ ਪਤਾ ਹੈ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ।
ਦੱਸੋ ਜੀ ਡਿਟੇਲ ਇਹਦੀ।
ਇਹ 2012 ਮਾਡਲ ਕਾਰ ਹੈ ਵੀਰੇ, 6.5 ਲੱਖ ਰੁਪਏ ਦੇ ਰੇਂਜ ਦੇ ਵਿੱਚ ਕਾਰ ਹੈ ਜੀ। ਵੋਲਵੋ ਹੈ 2012 ਮਾਡਲ ਦੀ,
ਵੋਲਵੋ ਹੈ ਵੀਰੇ, ਵੋਲਵੋ ਦਾ ਨਾਮ ਹੀ ਬਹੁਤ ਆ, 6.5 ਲੱਖ ਰੁਪਏ ਦੀ ਮਿਲ ਜਾਣਾ।
6.5 ਲੱਖ ਰੁਪਏ ਦੀ।
ਸਕੋਡਾ ਦੀ ਰੈਪਿਡ ਜੀ,
ਸਕੋਡਾ ਦੀ ਰੈਪਿਡ ਵੀਰੇ ਉਹ।
ਕਿੰਨਾ ਮਾਡਲ ਹੈ ਜੀ?
ਇਹ 2014 ਰਜਿਸਟਰਡ, 2015। ਇਹ ਉਹ ਕਾਰਾਂ ਚੋਂ ਕਾਰ ਹੈ ਜਿਹੜੇ ਬੰਦੇ ਕਹਿੰਦੇ ਨੇ ਸਾਨੂੰ ਫੁੱਲ ਲੋਨ ਚਾਹੀਦਾ ਜੀ, ਅਸੀਂ ਤਾਂ ਘਰ ਤੋਂ 100 ਦਾ ਨੋਟ ਨਹੀਂ ਲਾਉਣਾ। 3 ਲੱਖ ਰੁਪਏ ਦੀ ਕਾਰ ਆਈ, 3 ਲੱਖ ਦਵਾਈ ਕਰ ਦਵਾਂਗੇ ਲੋਨ। ਤੁਸੀਂ ਕੋਈ ਪੈਸਾ ਨਹੀਂ ਦੇਣਾ, ਬਸ ਤੁਸੀਂ ਦੇਣਾ ਆਧਾਰ ਕਾਰਡ, ਪੈਨ ਕਾਰਡ ਤੇ ਸਿਬਲ ਤੁਹਾਡਾ ਚਾਹੀਦਾ ਮੈਨੂੰ, ਓਕੇ।
ਨਾਲੇ ਪੇਡ ਨੰਬਰ ਫ੍ਰੀ ਦਵਾਂਗੇ, ਹੋਰ ਦੱਸੋ।
ਹਾਂ ਬਿਲਕੁਲ, ਚੰਡੀਗੜ੍ਹ ਨੰਬਰ ਦੀ ਕਾਰ ਹੈ ਜੀ,
5001 ਤੇ 3 ਲੱਖ ਦੀ ਗੱਡੀ ਹੈ, 3 ਲੱਖ ਦੀ ਲੋਨ ਹੋ ਜਾਊਗਾ ਹਨਾ।
3 ਲੱਖ ਦਾ ਹੀ ਕਰ ਦਵਾਂਗੇ ਲੋਨ।
ਲਓ ਜੀ, ਆਧਾਰ ਕਾਰਡ ਪੈਨ ਕਾਰਡ ਲੈ ਕੇ ਆ ਜਾਓ। ਜਿਵੇਂ ਕਿ ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਸੀ ਬਈ ਹਰ ਤਰ੍ਹਾਂ ਦੀ ਗੱਡੀ ਆਹ ਖੜੀ ਆ ਮਿੱਤਰੋ, ਬੀਮਰ ਤੇ VIP number free 3800 ਤੇ 3 ਸੀਰੀਜ਼ ਹੈ ਜੀ।
ਹਾਂਜੀ ਵੀਰੇ, ਇਹ ਵੀਰੇ 320 ਹੈ, ਨਵੀਂ ਸ਼ੇਪ ਦੀ ਕਾਰ ਹੈ, 13 ਰਜਿਸਟਰਡ 2014 ਦੀ ਹੈ ਤੇ 12.5 ਲੱਖ ਰੁਪਏ ਕਹਿ ਰਹੇ ਆ, 12 ਲੱਖ ਰੁਪਏ ਦੀ ਹੈ ਮੌਕੇ ਤੇ, ਸ਼ਾਇਦ ਮੌਕੇ ਤੇ ਹੋਰ ਵੀ ਪ੍ਰਾਈਸ ਹੋ ਜਾਊਗਾ।
ਹਾਂਜੀ ਹਾਂਜੀ, 13/14 Chandigarh ਨੰਬਰ।
ਹਾਂਜੀ, 13/14 Chandigarh ਨੰਬਰ।
ਲਓ ਜੀ, ਮਹਿੰਦਰਾ ਦੀ ਸਕਾਰਪੀਓ, ਕਲਰ ਵਾਈਟ, ਨੰਬਰ ਹੈਗਾ ਮਿੱਤਰੋ ਪੰਜਾਬ।
ਹਾਂ, ਨੰਬਰ ਮੋਹਾਲੀ ਦਾ ਜੀ, 2011 ਮਾਡਲ ਕਾਰ ਹੈ, SLE variant ਹੈ, 3.5 ਲੱਖ ਰੁਪਏ ਦੇ ਰੇਂਜ ਦੇ ਵਿੱਚ ਕਾਰ ਹੈ, ਡੀਜ਼ਲ ਹੈ ਵੀਰੇ, ਮੋਹਾਲੀ ਨੰਬਰ ਹੈ, ਵਧੀਆ ਕਾਰ ਹੈ, ਮਾੜੀ ਮੋਟੀ ਪੇਂਟ ਪੂੰਟ ਹੈਗੀ, ਐਕਸੀਡੈਂਟ ਕੁਝ ਨਹੀਂ ਹੈਗਾ।
ਡਿਟੇਲ ਜੀ। ਲਓ ਜੀ, ਜਿਨ੍ਹਾਂ ਨੇ ਉੱਚੀ ਗੱਡੀ ਦਾ ਸੁਪਨਾ ਪੂਰਾ ਕਰਨਾ ਨਾ, ਜਿਹੜੇ ਕਹਿੰਦੇ ਨੇ ਕਿ ਸਕਾਰਪੀਓ ਤੋਂ ਬਾਅਦ ਇਹ ਸਵਿਫਟ ਦੇ ਰੇਟ 'ਚ ਵੀਰੇ 3.5 ਲੱਖ ਰੁਪਏ ਦੀ ਉਹ ਖੜੀ ਹੈ, SLE model ਹੈ, ਗੱਡੀ ਸਾਰੀ ਓਕੇ, ਨਾਲ ਵਿਦ ਅਲਾਈ ਟਾਇਰ ਸਾਰਾ ਕੁਝ ਓਕੇ ਹੈ, 3.5 ਲੱਖ ਰੁਪਏ ਦੀ ਮਿਲ ਜੂਗੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਨਾਲ ਵੀਰੇ ਬੀਮਰ ਦੇ ਨਾਲ ਨਾਲ ਇੱਕ ਪਾਸੇ ਆਪਾਂ ਆਡੀ ਦਿਖਾਉਂਦੇ ਆਂਗੇ, ਇੱਕ ਨਾਲ ਉਹਦੇ ਪਰਲੇ ਪਾਸੇ ਬੀਮਰ ਹੋਰ ਖੜੀ ਹੈ। ਲੈ ਵੀਰੇ ਇੱਧਰ ਆ ਜਾਓ,
ਇਹ ਮੇਰੇ ਵੀਰੇ 2012 ਮਾਡਲ ਦੀ ਨਵੀਂ ਸ਼ੇਪ ਦੀ ਕਾਰ ਹੈ, Audi A4 ਨਵੀਂ ਸ਼ੇਪ ਹੈ ਜੀ ਕਾਰ ਆ।
ਇਹ ਟੈਕਨੋਲੋਜੀ ਮਾਡਲ ਹੈ ਜੀ ਨਾ।
ਹਾਂਜੀ ਹਾਂਜੀ ਵੀਰੇ,
ਲਓ ਜੀ, Audi A4 2012 ਤੇ ਕੰਡੀਸ਼ਨ ਫੁੱਲ ਓਕੇ ਵੀਰੇ।
ਗੁੱਡ ਕੰਡੀਸ਼ਨ ਹੈ ਵੀਰੇ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਹੈ, ਨੌਨ ਐਕਸੀਡੈਂਟਲ ਕਾਰ ਹੈ, 7,90,000 ਦੀ ਰੇਂਜ ਦੇ ਵਿੱਚ ਕਾਰ ਹੈ ਵੀਰੇ, ਬਾਕੀ ਨੈਗੋਸ਼ੀਏਬਲ ਪ੍ਰਾਈਸ ਨੇ, ਔਨ ਟੇਬਲ ਮੌਕੇ ਤੇ ਕਰ ਲਵਾਂਗੇ ਜੀ।
ਲਓ ਜੀ, 7 ਲੱਖ 90 2012 ਮਾਡਲ ਦੀ ਯਾਰ, ਨਵੀਂ ਸ਼ੇਪ ਹੈ ਵੀਰੇ,
12 ਤੇ ਉੱਪਰੋਂ ਨਵੀਂ ਸ਼ੇਪ ਹੈ ਵੀਰੇ, 12 ਦੇ ਵਿੱਚ ਦੋ ਸ਼ੇਪਾਂ ਸੀ, ਪੁਰਾਣੀ ਸ਼ੇਪ ਵੀ ਹੁਣੇ ਦਿਖਾ ਦਿਓ ਵੀਰੇ, ਨਾਲ ਹੀ ਖੜੀ ਹੈ ਆਪਣੇ ਕੋਲੇ ਇਹ।
ਨਾਲ ਹੀ ਖੜੀ ਆ। ਲਓ ਜੀ, ਹਾਂ ਤੁਸੀਂ ਫਰਕ ਦੇਖ ਲਿਓ, ਇਹ ਹੈਗੀ ਆ ਓਲਡ ਸ਼ੇਪ ਦੀ ਆਡੀ।
ਹਾਂ, ਇਹ ਵੀ ਦੇਖ ਲਓ। ਇਹਦੇ 'ਚ ਵੀਰੇ ਅਲੋਏ ਟਾਇਰ ਗੁੱਡ ਕੰਡੀਸ਼ਨ ਵਾਲੇ ਪਾਏ ਹੋਏ ਆ, ਵਧੀਆ ਕਾਰ ਹੈ ਇਹ ਵੀ।
ਹਾਂਜੀ,
ਇਹ ਵੀਰੇ 2012 ਮਾਡਲ ਹੈ, ਇਹ ਵੀ ਚੰਡੀਗੜ੍ਹ ਨੰਬਰ ਦੀ ਕਾਰ ਹੈ। ਇਹਦਾ ਵੀਰੇ ਮੰਗ ਰਹੇ ਆਪਾਂ 8,40,000 ਰੁਪਏ, ਬਾਕੀ ਮੌਕੇ ਤੇ ਨੈਗੋਸ਼ੀਏਬਲ ਪ੍ਰਾਈਸ ਨੇ ਕਰ ਲਵਾਂਗੇ। ਇਹਦੇ 'ਚ ਅਲੋਏ ਟਾਇਰ ਐਕਸਟਰਾ ਨੇ ਜੀ।
ਲਓ ਜੀ 8 ਲੱਖ, ਹਾਂ ਮਹਿੰਗੇ ਪਏ ਹੋਏ ਨਾ ਬਾਕੀ ਤੁਸੀਂ ਦੇਖ ਸਕਦੇ ਹੋ।
ਹਾਂ ਬਿਲਕੁਲ।
ਇਹ ਆ ਗਈ ਹੋਂਡਾ ਦੀ ਜੈਜ਼ ਜੀ,
ਹਾਂਜੀ, ਹੋਂਡਾ ਦੀ ਜੈਜ਼ ਨੇ ਵੀਰੇ, ਹੋਂਡਾ ਦੀ ਮੋਬਾਈਲੀਓ ਸੌਰੀ।
ਮੋਬਾਈਲੀਓ,
ਹਾਂ, 7 ਸੀਟਰ ਕਾਰ ਹੈ ਵੀਰੇ, ਜਿਹੜਾ ਬੰਦਾ ਫੈਮਿਲੀ ਦੇ ਵਿੱਚ 7 ਸੀਟਰ ਕਾਰ ਲੱਭ ਰਿਹਾ, ਉੱਪਰੋਂ ਪੈਟਰੋਲ ਦੇ ਵਿੱਚ ਦੇਖ ਰਿਹਾ, ਪੈਸੇ ਘੱਟ ਲਾਣੇ ਆ।
ਉੱਤੋਂ ਕਹਿੰਦਾ ਮੈਂ ਪੈਸੇ ਘੱਟ ਲਾਉਣੇ ਆ।
15 ਮਾਡਲ ਦੀ ਕਾਰ ਹੈ ਵੀਰੇ, 3,90,000 ਦੀ ਰੇਂਜ ਦੇ ਵਿੱਚ ਕਾਰ ਹੈ, ਪੈਟਰੋਲ ਦੀ 7 ਸੀਟਰ ਕਾਰ ਹੈ,
3 ਲੱਖ 90 ਦੀ 7 ਸੀਟਰ ਹੈ, ਸੁਣਨ ਵਾਲੀ ਗੱਲ ਹੈ, ਉਹ ਵੀ 2015 ਔਰ ਲੋ ਮਾਡਲ ਵੀ ਨੇਗੀ, ਗੱਲੇ ਹੀ ਚੈੱਕ ਕਰੋ।
15 ਮਾਡਲ, Chandigarh ਨੰਬਰ।
ਤੇ ਲਓ ਜੀ, ਇੱਕ ਬੀਮਰ ਪਰਲੇ ਪਾਸੇ ਖੜੀ ਆ, ਉਹ ਵੀ ਦਿਖਾ ਦੇ ਬਾਈ ਸਾਰਿਆਂ ਨੂੰ। ਲਓ ਜੀ,
ਇਹ 520D ਹੈ ਜੀ, 2010 ਮਾਡਲ, ਨਵੀਂ ਸ਼ੇਪ ਦੀ ਕਾਰ ਹੈ ਜੀ।
ਹਾਂਜੀ,
7.5 ਲੱਖ ਰੁਪਏ ਕਹਿ ਰਹੇ, ਆਈਡੀਆ 7 ਲੱਖ ਰੁਪਏ ਦੀ ਮੌਕੇ ਤੇ ਕਾਰ ਮਿਲ ਜੂਗੀ।
2012, 2010 5 ਸੀਰੀਜ਼ ਵਾਲੀ ਕਾਰ ਆ ਗਈ ਵੀਰੇ।
2010 ਮਾਡਲ ਇਹ 520D ਹੈ, ਨਵੀਂ ਸ਼ੇਪ, ਹਾਂਜੀ, ਪੰਜਾਬ ਨੰਬਰ ਦੀ ਕਾਰ ਹੈ ਜੀ।
ਤੇ ਲਓ ਜੀ, ਇੱਕ ਆ ਗਈ ਆਪਣੇ ਕੋਲ Q series Audi ਦੀ
Q7 ਆ ਗਈ ਜੀ, 2012 ਮਾਡਲ ਕਾਰ ਹੈ ਜੀ, ਪਹਿਲੇ ਮਹੀਨੇ ਦੀ ਕਾਰ ਹੈ, 10.5 ਲੱਖ ਰੁਪਏ ਦੀ ਰੇਂਜ ਦੇ ਵਿੱਚ ਕਾਰ ਹੈ ਜੀ, Audi Q7।
2012, 10.5 lakh ਰੁਪਏ ਦੇ ਬਣ ਜੂਗੀ। ਤੇ ਮਨਜੀਤ ਵੀਰੇ, ਜਿਹੜੇ ਆਪਣੇ ਕਹਿੰਦੇ ਨੇ ਕਿ ਦੇਖੋ ਲੋਨ ਦੀ ਫੈਸਿਲਿਟੀ ਤਾਂ ਹੈ ਗੱਡੀ ਤਾਂ ਆਪਣੇ ਅਵੇਲੇਬਲ ਹੈਗੀ ਹੈਗੀ ਹਨਾ, ਜਿੰਨੇ ਵੀ ਖੜੇ ਨੇ ਸਟਾਕ ਦੇ ਵਿੱਚ, ਤੇ ਆਰਸੀ ਉਰਸੀ ਟਰਾਂਸਫਰ ਜਾਂ ਕਿਸੇ ਨੇ ਨਾਮ ਨੂਮ ਕਰਾਉਣਾ ਸਾਰਾ ਕੁਝ ਆ।
ਹਾਂ ਬਿਲਕੁਲ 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 ਜੀ, ਉਹ ਵੀ ਅਸੀਂ ਸਾਰਾ ਕੁਝ ਕਰਕੇ ਦੇਵਾਂਗੇ ਜੀ। ਜਿਹੜਾ ਸਾਡਾ ਕੰਮ ਹੁੰਦਾ ਜੀ, ਅਸੀਂ ਕਰਾਉਂਦੇ ਹਾਂ ਏਜੰਟਾਂ ਦੇ ਥਰੂ। ਜਿਹੜਾ ਤੁਸੀਂ ਕੰਮ ਬੰਦਾ ਦੋ ਚਾਰ ਗੇੜੇ ਮਾਰ ਕੇ ਕਰਾਉਂਦਾ ਜੀ, ਉੱਥੇ 5000 ਚ ਹੁੰਦਾ, ਸਾਡਾ ਕੰਮ ਬਾਈ ਜੀ 6000 ਰੁਪਏ ਦੇ ਵਿੱਚ ਹੁੰਦਾ।
ਓਕੇ,
1000 1500 ਰੁਪਏ ਮਹਿੰਗਾ ਜ਼ਰੂਰ ਹੈ, ਪਰ ਤੁਸੀਂ ਜਾਣਾ ਕਿਤੇ ਨਹੀਂ ਹੈਗਾ, ਇੱਥੇ ਹੀ ਤੁਹਾਡਾ ਕੰਮ ਸਾਰਾ ਕੁਝ ਕਰਕੇ ਤੁਹਾਡੇ ਘਰੇ ਆਰਸੀ ਪਹੁੰਚਦੀ ਕਰ ਦੇਵਾਂਗੇ।
ਪਰ ਲਓ ਵੀ ਮਿੱਤਰੋ, ਗੱਡੀਆਂ ਕਿਵੇਂ ਲੱਗੀਆਂ ਦੱਸਿਓ ਕਮੈਂਟ ਕਰਕੇ। ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰ ਤਰ੍ਹਾਂ ਦੀ ਗੱਡੀ, ਕਈ ਵਾਰ ਵੀਰ ਕਹਿੰਦਾ ਹੁੰਦਾ ਕਿ ਮੈਨੂੰ ਚੰਗੀਆਂ ਕਾਰਾਂ ਕਿਤੋਂ ਮਿਲ ਜਾਣ, ਤਾਂ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ। ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਕਿਵੇਂ ਲੱਗੀ, ਤੇ
ਪੇਜ ਨੂੰ ਵੀ ਲਾਈਕ ਕਰਾਇਆ ਕਰੋ ਜ਼ਰੂਰ ਹੈ, ਆਪਣਾ ਵੀ ਤੁਹਾਡਾ ਵੀ।
ਆਪਣਾ ਜੀ ਤੇ ਵੀਰ ਹੋਰਾਂ ਦਾ ਆਪਣਾ ਪੇਜ ਆ, ਦੱਸੋ ਜੀ ਨਾਮ ਉਹਦਾ।
ਆਪਣਾ ਬਾਈ ਜੀ Page ਹੈਗਾ GM auto sale ਦੇ ਨਾਮ ਤੋਂ ਹੀ ਹੈ ਵੀਰੇ, Instagram ਤੇ ਵੀ ਹੈ ਤੇ YouTube ਤੇ ਵੀ ਹੈ।
GM। ਲਓ ਜੀ,
ਬਾਕੀ ਭਾਈ ਉਹਨਾਂ ਦੇ ਨਾਲ ਹੀ ਹੈ ਵੀਰੇ, ਪਹਿਲਾਂ ਭਾਈ ਉਹਨਾਂ ਦਾ ਲਾਈਕ ਕਰੋ, ਉਹ ਤੋਂ ਬਾਅਦ ਸਾਡਾ ਵੀ ਫਿਰ ਮਾੜਾ ਮੋਟਾ ਧਿਆਨ ਰੱਖਿਓ।
ਉਹ ਤੇ ਜੇ ਤੁਸੀਂ ਕਈ ਵਾਰ ਨਾ ਆਪਣੀ ਗੱਡੀ ਦੀ ਡਿਟੇਲਡ ਵੀਡੀਓ ਪਾਉਂਦੇ ਹੋਵੋਗੇ ਤੁਸੀਂ ਹਨਾ, ਜੇ ਕਿਸੇ ਨੇ ਪ੍ਰੋਪਰ ਚੈੱਕ ਕਰਨੀ ਹੈ ਤਾਂ GM auto sales Mohali ਦੇ ਨਾਮ ਤੇ ਤੁਸੀਂ ਆਪਣਾ ਕੋਈ ਵੀ ਸੋਸ਼ਲ ਮੀਡੀਆ ਤੇ ਚੈੱਕ ਕਰ ਲਓ, ਤੁਹਾਡੇ ਸਾਹਮਣੇ ਪੇਜ ਨਿਕਲ ਕੇ ਆ ਜਾਣਗੇ।
ਹਾਂ ਬਿਲਕੁਲ ਜੀ ਬਿਲਕੁਲ।
ਬਾਕੀ ਧੰਨਵਾਦ ਦੋਸਤੋ ਵੀਡੀਓ ਦੇਖਣ ਦੇ ਲਈ, thank you.